ਸਿੱਖਾਂ ਦੀ ਸਭ ਤੋਂ ਵੱਡੀ ਸ਼ਹਾਦਤ ਹੋਈ ਸੀ। ਇਸ ਥਾਂ ਦੇ ਉੱਤੇ ਵੱਡਾ ਘੱਲੂਘਾਰਾ ਜਿਹੜਾ ਹੋਇਆ ਸੀ। ਅਬਦਾਲੀ ਦੇ ਵੱਲੋਂ ਜਦੋਂ ਹਮਲਾ ਹੈ ਜਿਹੜਾ ਪੰਜਵਾਂ ਕੀਤਾ ਗਿਆ ਸੀ ਪਾਣੀਪਤ ਦੇ ਮੈਦਾਨ ਦੇ ਵਿੱਚ, ਉਸ ਸਮੇਂ ਸਿੰਘਾਂ ਨੇ ਆਪਣੇ ਧਰਮ ਦਾ ਫਰਜ਼ ਪਛਾਣਦਿਆਂ ਅਬਦਾਲੀ ਦੀਆਂ ਫੌਜਾਂ ਤੇ ਅਚਨਚੇਤ ਹਮਲਾ ਕੀਤਾ। ਤਿੰਨ ਫਰਵਰੀ ਸਤਾਰਾਂ ਸੌ ਬਾਹਠ ਨੂੰ ਅਬਦਾਲੀ ਲਾਹੌਰ ਤੋਂ ਭਾਰੀ ਫੌਜ ਲੈ ਕੇ ਸਿੰਘਾਂ ਉੱਤੇ ਹਮਲੇ ਲਈ ਤੁਰ ਪਿਆ। ਦਲ ਖਾਲਸਾ ਦੇ ਮੁਖੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ ਲਹੂ ਡੋਲਵੀਂ ਜੰਗ ਲੜੀ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਵੱਡੀ ਵੱਡੀਆਂ ਤਾਕਤਾਂ ਨੂੰ ਹਰਾਉਣ ਵਾਲਾ ਅਬਦਾਲੀ ਸਿੰਘਾਂ ਦੇ ਕੋਲੋਂ ਹਾਰ ਜਾਂਦਾ ਏ। ਕੁਝ ਹੀ ਸਮੇਂ ਦੇ ਵਿੱਚ ਸਿੰਘ ਨੇ ਜਿਹੜੇ ਉਹ ਅਬਦਾਲੀ ਤੋਂ ਵੱਡੇ ਘੱਲੂਘਾਰੇ ਦਾ ਬਦਲਾ ਲੈ ਲੈਂਦੇ ਨੇ ਅਤੇ ਬਾਅਦ ਦੇ ਵਿੱਚ ਉਸ ਜ਼ਖਮ ਕਰਕੇ ਅਬਦਾਲੀ ਦੀ ਮੌਤ ਹੋ ਜਾਂਦੀ ਹੈ। ਉਸ ਇਤਿਹਾਸਕ ਸਥਾਨ ਤੇ ਖੜ੍ਹੇ ਹਾਂ ਜਿੱਥੇ ਸਿੱਖਾਂ ਦੀ ਸਭ ਤੋਂ ਵੱਡੀ ਸ਼ਹਾਦਤ ਹੋਈ ਸੀ। ਅੱਧੀ ਸਿੱਖ ਕੌਮ ਇੱਕ ਦਿਨ ਦੇ ਵਿੱਚ ਸ਼ਹੀਦ ਹੋ ਗਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਗੁਰਦੁਆਰਾ ਸ਼ਹੀਦਗੰਜ ਵੱਡਾ ਘੱਲੂਘਾਰਾ ਵਿਖੇ ਮੌਜੂਦ ਹਾਂ। ਤਾਂ ਇਹ ਉਹ ਇਤਿਹਾਸਕ ਸਥਾਨ ਹੈ ਜਿੱਥੇ ਸਿੱਖਾਂ ਦੀ ਸਭ ਤੋਂ ਵੱਡੀ ਸ਼ਹਾਦਤ ਹੋਈ ਸੀ। ਪਿੱਛੇ ਤੁਸੀਂ ਦੇਖੋ ਕਿ ਉਸ ਵੇਲੇ ਦੀ ਇੱਕ ਨਿਸ਼ਾਨੀ ਬਚੀ ਹੈ, ਜੰਗਲਨੁਮਾ ਥੋੜ੍ਹਾ ਜਿਹਾ ਇਲਾਕਾ ਤੁਸੀਂ ਦੇਖ ਸਕਦੇ ਹੋ। ਤਾਂ ਇਸ ਥਾਂ ਦੇ ਉੱਤੇ ਵੱਡਾ ਘੱਲੂਘਾਰਾ ਜਿਹੜਾ ਹੋਇਆ ਸੀ। ਤਾਂ ਅਬਦਾਲੀ ਦੇ ਵੱਲੋਂ ਜਦੋਂ ਹਮਲਾ ਹੈ ਜਿਹੜਾ ਪੰਜਵਾਂ ਕੀਤਾ ਗਿਆ ਸੀ ਪਾਣੀਪਤ ਦੇ ਮੈਦਾਨ ਦੇ ਵਿੱਚ, ਉਹ ਮਰਹੱਟਿਆਂ ਨੂੰ ਹਰਾ ਰਿਹਾ ਸੀ। ਉਸ ਸਮੇਂ ਸਿੰਘਾਂ ਨੇ ਆਪਣੇ ਧਰਮ ਦਾ ਫਰਜ਼ ਪਛਾਣਦਿਆਂ ਅਬਦਾਲੀ ਦੀਆਂ ਫੌਜਾਂ ਤੇ ਅਚਨਚੇਤ ਹਮਲਾ ਕੀਤਾ ਅਤੇ ਜਿਹੜੀਆਂ ਲੜਕੀਆਂ ਅਬਦਾਲੀ ਦੇ ਵੱਲੋਂ ਗੁਲਾਮ ਬਣਾਈਆਂ ਗਈਆਂ ਸੀ, ਜਿਹੜੀਆਂ ਔਰਤਾਂ ਨੂੰ ਉਹ ਅਗਵਾ ਕਰਕੇ ਲਿਜਾ ਰਿਹਾ ਸੀ, ਉਹਨਾਂ ਨੂੰ ਸਿੱਖਾਂ ਨੇ ਸੁਰੱਖਿਅਤ ਛੁਡਾਇਆ ਅਤੇ ਘਰੋਂ ਘਰੀ ਪਹੁੰਚਾ ਦਿੱਤਾ। ਜਿਹੜਾ ਖਜ਼ਾਨਾ ਅਬਦਾਲੀ ਲੁੱਟ ਕੇ ਆ ਰਿਹਾ ਸੀ, ਉਹ ਸਾਰਾ ਖਜ਼ਾਨਾ ਸਿੱਖਾਂ ਦੇ ਵੱਲੋਂ ਵੀ ਲੁੱਟਿਆ ਗਿਆ। ਉਸ ਦਾ ਕਾਫੀ ਹਿੱਸਾ ਹੈ ਜਿਹੜਾ ਉਹ ਸਿੱਖਾਂ ਦੇ ਵੱਲੋਂ ਲੁੱਟਿਆ ਗਿਆ ਸੀ। ਤਾਂ ਉਸ ਵੇਲੇ ਇੱਕ ਕਹਾਵਤ ਪ੍ਰਚਲਿਤ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ। ਟਿੱਡੀ ਦਲ ਵਾਂਗ ਉਸ ਦੀ ਫੌਜ ਹਮਲਾ ਕਰਦੀ ਸੀ ਅਤੇ ਸਾਰਾ ਕੁਝ ਤਬਾਹ ਕਰ ਦਿੰਦੀ ਸੀ, ਲੇਕਿਨ ਸਿੱਖ ਗੁਰਿੱਲਾ ਯੁੱਧ ਨਾਲ ਉਸ ਦੀ ਸੈਨਾ ਨੂੰ ਲੁੱਟਦੇ, ਮਾਰਦੇ ਅਤੇ ਉਹਨਾਂ ਦੇ ਕੋਲੋਂ ਜਿਹੜੀਆਂ ਲੜਕੀਆਂ ਨੂੰ ਕੈਦ ਕੀਤਾ ਹੁੰਦਾ ਗੁਲਾਮ ਬਣਾਉਣ ਲਈ, ਉਹਨਾਂ ਨੂੰ ਵੀ ਛੁਡਾ ਕੇ ਲੈ ਜਾਂਦੇ। ਤਾਂ ਅਬਦਾਲੀ ਦੇ ਮੁਖਬਰਾਂ ਰਾਮਾ ਰੰਧਾਵਾ, ਮਹੰਤ ਅਕਾਲ ਦਾਸ ਹੰਡਾ ਹੰਡਾਲੀਆ ਜੰਡਿਆਲੇ ਵਾਲਾ ਅਤੇ ਰਾਜਾ ਘੁਮੰਡ ਨੇ ਸਰਹੰਦ ਦੇ ਸੂਬੇਦਾਰ ਜੈਨ ਖਾਨ ਨਾਲ ਮਿਲ ਕੇ ਅਬਦਾਲੀ ਨੂੰ ਸਿੰਘਾਂ ਤੇ ਹਮਲਾ ਕਰਨ ਲਈ ਉਕਸਾਇਆ।
ਤਿੰਨ ਫਰਵਰੀ ਸਤਾਰਾਂ ਸੌ ਬਾਹਠ ਨੂੰ ਅਬਦਾਲੀ ਲਾਹੌਰ ਤੋਂ ਭਾਰੀ ਫੌਜ ਲੈ ਕੇ ਸਿੰਘਾਂ ਉੱਤੇ ਹਮਲੇ ਲਈ ਤੁਰ ਪਿਆ। ਤਾਂ ਉਸ ਵੇਲੇ ਮਲੇਰਕੋਟਲਾ ਦੇ ਜੰਗਲਾਂ ਦੇ ਵਿੱਚ ਸਿੰਘ ਨੇ ਜਿਹੜੇ ਉਹ ਇੱਥੇ ਕੁੱਪ ਰੋਹੀੜਾ ਦੇ ਵਿੱਚ ਪਾਣੀ ਦੇ ਸੋਮੇ ਕਿਨਾਰੇ ਰੁਕੇ ਹੋਏ ਸਨ। ਪੈਂਤੀ ਹਜ਼ਾਰ ਦੇ ਕਰੀਬ ਸਿੰਘ ਉਦੋਂ ਸ਼ਹੀਦ ਹੋਏ ਸੀ। ਉਦੋਂ ਤਕਰੀਬਨ ਪਚਵੰਜਾ ਹਜ਼ਾਰ ਦੇ ਕਰੀਬ ਸਿੰਘ ਇੱਥੇ ਮੌਜੂਦ ਸਨ, ਜਿਨ੍ਹਾਂ ਵਿੱਚ ਜ਼ਿਆਦਾ ਗਿਣਤੀ ਪਰਿਵਾਰਾਂ ਦੀ ਸੀ, ਬੱਚੇ, ਬਜ਼ੁਰਗ ਅਤੇ ਮਹਿਲਾਵਾਂ ਦੀ ਸੀ। ਤਾਂ ਜਦੋਂ ਸਿੰਘਾਂ ਨੂੰ ਅਬਦਾਲੀ ਦੇ ਹਮਲੇ ਦੀ ਸੂਹ ਮਿਲੀ ਤਾਂ ਉਸ ਵੇਲੇ ਲੜਾਕੇ ਸਿੰਘਾਂ ਦੀ ਗਿਣਤੀ ਕਾਫੀ ਘੱਟ ਸੀ। ਤਾਂ ਅਬਦਾਲੀ ਦੇ ਹਮਲੇ ਦੀ ਸੂਹ ਮਿਲਦੀ ਹੈ ਤਾਂ ਉਹਨਾਂ ਨੇ ਬਜ਼ੁਰਗਾਂ ਅਤੇ ਬੱਚਿਆਂ ਨੂੰ ਹਮਲਾਵਰਾਂ ਦੀ ਪਹੁੰਚ ਤੋਂ ਦੂਰ ਕਿਸੇ ਸੁਰੱਖਿਅਤ ਥਾਂ ਤੇ ਛੱਡ ਕੇ ਦੁਸ਼ਮਣ ਦਾ ਮੁਕਾਬਲਾ ਕਰਨ ਦੀ ਵਿਉਂਤ ਬਣਾਈ। ਸਿੰਘਾਂ ਦੇ ਕਾਫਲੇ ਨੇ ਜਿਹੜੇ ਉਹ ਆਪਣੇ ਪਰਿਵਾਰਾਂ ਸਮੇਤ ਲਗਭਗ ਪਚਵੰਜਾ ਹਜ਼ਾਰ ਦੀ ਗਿਣਤੀ ਵਿੱਚ ਮਲੇਰਕੋਟਲੇ ਦੇ ਲਾਗੇ ਪਿੰਡ ਕੁੱਪਰ ਹੀੜੇ ਵਿੱਚ ਪੜਾਅ ਕਰਕੇ ਬੈਠੇ ਹੋਏ ਸਨ। ਤਾਂ ਕਾਫਲੇ ਵਿੱਚ ਛੋਟੇ ਬੱਚੇ, ਇਸਤਰੀਆਂ ਅਤੇ ਬਜ਼ੁਰਗ ਵੱਡੀ ਗਿਣਤੀ ਦੇ ਵਿੱਚ ਸ਼ਾਮਿਲ ਸਨ। ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਅਬਦਾਲੀ ਢਾਈ ਲੱਖ ਦੀ ਸੈਨਾ ਲੈ ਕੇ ਕੁੱਪਰ ਰੋਹੀੜੇ ਪਹੁੰਚ ਗਿਆ। ਇੱਕ ਪਾਸੇ ਪਚਵੰਜਾ ਹਜ਼ਾਰ ਸਿੰਘ ਸੀ, ਜਿਨ੍ਹਾਂ ਵਿੱਚ ਮਹਿਲਾਵਾਂ, ਬਜ਼ੁਰਗ ਤੇ ਬੱਚੇ ਵੀ ਸੀ। ਦੂਜੇ ਪਾਸੇ ਢਾਈ ਲੱਖ ਦੀ ਸੈਨਾ ਸੀ। ਤਾਂ ਸਰਹੰਦ ਦਾ ਸੂਬੇਦਾਰ ਜੈਨ ਖਾਨ ਵੀ ਆਪਣੀ ਸੈਨਾ ਲੈ ਕੇ ਉਸ ਦੇ ਨਾਲ ਰਲ ਗਿਆ। ਅਬਦਾਲੀ ਨੇ ਜੈਨ ਖਾਨ ਨੂੰ ਸਿੰਘਾਂ ਉੱਤੇ ਸਾਹਮਣੇ ਤੋਂ ਹਮਲਾ ਕਰਨ ਦੀ ਹਦਾਇਤ ਦਿੱਤੀ ਅਤੇ ਆਪ ਪਿੱਛਿਓਂ ਹਮਲਾ ਬੋਲ ਦਿੱਤਾ। ਇਸ ਘੱਲੂਘਾਰੇ ਦੇ ਵਿੱਚ ਗਿਆਰਾਂ ਮਿਸਲਾਂ ਦੇ ਮੁਖੀਆਂ ਨੇ ਦਲ ਖਾਲਸਾ ਦੇ ਮੁਖੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ ਲਹੂ ਡੋਲਵੀਂ ਜੰਗ ਲੜੀ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਿੰਘਾਂ ਨੇ ਬਚਾਅ ਪੱਖ ਦੀ ਨੀਤੀ ਨਾਲ ਛੋਟੇ ਬੱਚੇ, ਇਸਤਰੀਆਂ ਤੇ ਬਜ਼ੁਰਗਾਂ ਨੂੰ ਘੇਰੇ ਵਿੱਚ ਲੈ ਲੈ ਕੇ ਲੜਦੇ ਲੜਦੇ ਬਰਨਾਲੇ ਵੱਲ ਨੂੰ ਜਾਣ ਦਾ ਨਿਸ਼ਚਾ ਕੀਤਾ। ਤਾਂ ਇੱਥੇ ਜਿਹੜੇ ਉਦੋਂ ਜੰਗਲੀ ਇਲਾਕਾ ਸੀ, ਜਿਹੜੇ ਬਾਜਰੇ ਦੇ ਇੱਥੇ ਕੁੱਪਲ ਨੁਮਾ ਲੱਗੇ ਹੋਏ ਸਨ, ਉੱਥੇ ਬੱਚਿਆਂ ਨੂੰ ਲੁਕੋਇਆ ਗਿਆ। ਤਾਂ ਉੱਥੇ ਵੀ ਅਬਦਾਲੀ ਦੀ ਫੌਜ ਦੇ ਵੱਲੋਂ ਅੱਗ ਲਗਾ ਦਿੱਤੀ ਜਾਂਦੀ ਹੈ। ਤਾਂ ਤਕਰੀਬਨ ਵੱਡੀ ਗਿਣਤੀ ਵਿੱਚ ਸਿੱਖ ਸ਼ਹੀਦ ਹੋ ਜਾਂਦੇ ਨੇ। ਅੱਧੀ ਆਬਾਦੀ ਆ ਜਿਹੜੀ ਉਹ ਸਿੱਖਾਂ ਦੀ ਇੱਥੇ ਸ਼ਹੀਦ ਹੋ ਜਾਂਦੀ ਹੈ। ਤਾਂ ਇੱਥੇ ਭਾਈ ਸ਼ੇਖੂ ਸਿੰਘ, ਸੰਗੂ ਸਿੰਘ, ਭਾਈ ਕਾ ਬੁੱਢਾ ਸਿੰਘ ਦੀ ਇੱਕ ਜਰਨੈਲ ਵਹੀਰ ਦੀ ਰਾਖੀ ਕਰ ਰਹੇ ਸਨ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਚੜਤ ਸਿੰਘ ਸ਼ੁਕਰਚੱਕੀਆ, ਰਾਮ ਸ਼ਾਮ ਸਿੰਘ ਕਰੋੜ ਸਿੰਘੀਆ, ਕਰਮ ਸਿੰਘ, ਗੁੱਜਰ ਸਿੰਘ, ਨਾਹਰ ਸਿੰਘ ਅਤੇ ਹਰੀ ਸਿੰਘ ਭੰਗੂ ਆਦਿਕ ਅਬਦਾਲੀ ਦੀਆਂ ਫੌਜਾਂ ਨਾਲ ਲੋਹਾ ਲੈ ਰਹੇ ਹੁੰਦੇ ਨੇ। ਜੱਸਾ ਸਿੰਘ ਆਹਲੂਵਾਲੀਆ ਜੀ ਦਾ ਸਰੀਰ ਖੂਨ ਨਾਲ ਲੱਥਪੱਥ ਸੀ ਅਤੇ ਉਹਨਾਂ ਦੇ ਸਰੀਰ ਉੱਤੇ ਬਾਈ ਦੇ ਕਰੀਬ ਦੱਸਿਆ ਜਾਂਦਾ ਹੈ ਅਤੇ ਸ਼ਾਮ ਸਿੰਘ ਕਰੋੜ ਸਿੰਘੀਆ ਦੇ ਸਰੀਰ ਤੇ ਸੋਲਾਂ ਫੱਟ ਲੱਗੇ ਹੋਏ ਸਨ। ਸਿੰਘ ਬਰਨਾਲੇ ਪਹੁੰਚ ਕੇ ਆਲਾ ਸਿੰਘ ਜੀ ਤੋਂ ਸਹਾਇਤਾ ਦੀ ਆਸ ਰੱਖਦੇ ਸਨ, ਪਰ ਬਰਨਾਲੇ ਪਹੁੰਚਣ ਤੋਂ ਪਹਿਲਾਂ ਹੀ ਦੁਸ਼ਮਣ ਨੇ ਬੱਚਿਆਂ, ਇਸਤਰੀਆਂ ਤੇ ਬਜ਼ੁਰਗਾਂ ਦੁਆਲੇ ਪਾਇਆ ਘੇਰਾ ਤੋੜ ਕੇ ਸਿੱਖਾਂ ਦਾ ਕਤਲੇਆਮ ਸ਼ੁਰੂ ਕਰ ਦਿੱਤਾ ਅਤੇ ਇਸ ਕਤਲੇਆਮ ਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਲਗਭਗ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ।
ਇੱਥੋਂ ਜਾਂਦਾ ਹੋਇਆ ਅਬਦਾਲੀ ਸਿੰਘਾਂ ਦੇ ਸਿਰ ਪੰਜਾਹ ਗੱਡੇ ਅਤੇ ਖੂਨ ਦੀਆਂ ਗਾਗਰਾਂ ਭਰ ਕੇ ਲੈ ਗਿਆ ਸੀ ਅਤੇ ਲਾਹੌਰ ਦੇ ਲਾਹੌਰ ਸ਼ਹਿਰ ਦੇ ਗੇਟਾਂ ਉੱਪਰ ਮੀਨਾਰ ਉਸਾਰ ਦਿੱਤੇ ਕਿ ਤਾਂ ਕਿ ਦੇਖਣ ਵਾਲਿਆਂ ਨੂੰ ਇਹ ਪਤਾ ਲੱਗ ਸਕੇ ਕਿ ਅਬਦਾਲੀ ਨੇ ਕੋਈ ਵੀ ਸਿੰਘ ਜਿਉਂਦਾ ਨਹੀਂ ਰਹਿਣ ਦਿੱਤਾ। ਇੱਕ ਦਿਨ ਵਿੱਚ ਲਗਭਗ ਅੱਧੀ ਕੌਮ ਸ਼ਹੀਦ ਹੋ ਜਾਣ ਦੇ ਬਾਵਜੂਦ ਵੀ ਸਿੰਘ ਅੱਜ ਵੀ ਚੜ੍ਹਦੀ ਕਲਾ ਵਿੱਚ ਨੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਜਿਹੜੇ ਉਹ ਰਹਿਰਾਸ ਸਾਹਿਬ ਜੀ ਦਾ ਪਾਠ ਉਪਰੰਤ ਗਲ ਵਿੱਚ ਪਾਇਆ ਪੱਲਾ ਪਾ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਨੇ। ਉਹ ਚੜ੍ਹਦੀ ਕਲਾ ਵਿੱਚ ਉਸ ਵੇਲੇ ਵੀ ਸਿੰਘ ਰਹਿੰਦੇ ਨੇ। ਤਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਨੇ, ਹੇ ਵਾਹਿਗੁਰੂ ਜੀ, ਤੁਹਾਡੀ ਕਿਰਪਾ ਸਦਕਾ ਚਾਰ ਪਹਿਰ ਦਾ ਦਿਵਸ ਚੜ੍ਹਦੀ ਕਲਾ ਨਾਲ ਬਤੀਤ ਹੋਇਆ ਹੈ। ਚਾਰ ਪਹਿਰ ਦੀ ਰਾਤ ਚੜ੍ਹਦੀ ਕਲਾ ਨਾਲ ਬਤੀਤ ਕਰਵਾਉਣੀ। ਤਾਂ ਇਸ ਅਸਥਾਨ ਦੇ ਉੱਤੇ ਹਰ ਸਾਲ ਤਿੰਨ, ਚਾਰ ਅਤੇ ਪੰਜ ਫਰਵਰੀ ਨੂੰ ਸ਼ਹੀਦੀ ਜੋੜ ਮੇਲਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਏ। ਤਾਂ ਵੱਡੀ ਗਿਣਤੀ ਵਿੱਚ ਸੰਗਤ ਆ ਜਿਹੜੀ ਉਹ ਇਸ ਇਤਿਹਾਸਿਕ ਅਸਥਾਨ ਦੇ ਉੱਤੇ ਨਤਮਸਤਕ ਹੋਣ ਪਹੁੰਚਦੀ ਹੈ। ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸ਼ਰਧਾਲੂ ਇੱਥੇ ਪਹੁੰਚਦੇ ਨੇ। ਤਾਂ ਇਤਿਹਾਸਿਕ ਅਸਥਾਨ ਦੇ ਦਰਸ਼ਨ ਨੇ ਜਿਹੜੇ ਉਹ ਤੁਹਾਨੂੰ ਕਰਵਾਏ ਨੇ। ਕੁੱਪਰ ਰੋਹੀੜਾ ਦੇ ਵਿੱਚ ਇਸ ਇਤਿਹਾਸਿਕ ਅਸਥਾਨ ਦੇ ਦਰਸ਼ਨ ਤੁਹਾਨੂੰ ਕਰਵਾਏ ਨੇ, ਜਿੱਥੇ ਵੱਡਾ ਘੱਲੂਘਾਰਾ ਹੋਇਆ ਸੀ ਅਤੇ ਅੱਧੀ ਸਿੱਖ ਕੌਮ ਆ ਜਿਹੜੀ ਉਸ ਵੇਲੇ ਸ਼ਹੀਦ ਹੋ ਗਈ ਸੀ। ਲੇਕਿਨ ਉਸ ਵੇਲੇ ਵੀ ਸਿੰਘ ਨੇ ਜਿਹੜੇ ਉਹ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ ਅਤੇ ਉਹਨਾਂ ਦੇ ਵੱਲੋਂ ਫਿਰ ਅੱਗੇ ਅਬਦਾਲੀ ਦੇ ਕੋਲੋਂ ਬਦਲਾ ਏ ਜਿਹੜਾ ਉਹ ਵੱਡੇ ਘੱਲੂਘਾਰੇ ਦਾ ਲਿਆ ਜਾਂਦਾ ਏ। ਤਾਂ ਉਹ ਵੀ ਤੁਹਾਨੂੰ ਦੱਸਿਆ ਕਿ ਕਿਸ ਪ੍ਰਕਾਰ ਅਬਦਾਲੀ ਦੇ ਵੱਲੋਂ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ, ਸਰੋਵਰ ਪੂਰ ਦਿੱਤਾ ਗਿਆ, ਅਕਾਲ ਤਖਤ ਸਾਹਿਬ ਅਤੇ ਦਰਬਾਰ ਸਾਹਿਬ ਦੀ ਇਮਾਰਤ ਆ ਜਿਹੜੀ ਉਸ ਨੂੰ ਢਹਿ ਢੇਰੀ ਕੀਤਾ ਗਿਆ। ਜਦੋਂ ਬਰੂਦ ਅਬਦਾਲੀ ਲਗਾਉਂਦਾ ਏ ਦਰਬਾਰ ਸਾਹਿਬ ਦੀ ਇਮਾਰਤ ਦੇ ਵਿੱਚ, ਤਾਂ ਜਦੋਂ ਬਰੂਦ ਫਟਦਾ ਏ ਤਾਂ ਇੱਕ ਇੱਟ ਅਬਦਾਲੀ ਦੇ ਵੱਜਦੀ ਹੈ। ਉਸ ਤੋਂ ਬਾਅਦ ਅਬਦਾਲੀ ਦਾ ਉਹ ਜ਼ਖਮ ਕਦੇ ਵੀ ਠੀਕ ਨਹੀਂ ਹੁੰਦਾ। ਉਸ ਤੋਂ ਬਾਅਦ ਜਦੋਂ ਸਿੰਘ ਦਰਬਾਰ ਸਾਹਿਬ ਦੇ ਵਿੱਚ ਕਾਰ ਸੇਵਾ ਆਰੰਭਦੇ ਨੇ ਤਾਂ ਉੱਥੇ ਦੀਵਾਲੀ ਮਨਾਉਣ ਲਈ ਸਿੰਘ ਇਕੱਠੇ ਹੋਏ ਹੁੰਦੇ ਨੇ, ਤਾਂ ਅਬਦਾਲੀ ਫਿਰ ਹਮਲਾ ਕਰਦਾ ਏ ਚਾਲੀ ਹਜ਼ਾਰ ਦੇ ਕਰੀਬ ਫੌਜ ਲੈ ਕੇ। ਲੇਕਿਨ ਉਸ ਵੇਲੇ ਵੱਡੇ ਵੱਡੀਆਂ ਤਾਕਤਾਂ ਨੂੰ ਹਰਾਉਣ ਵਾਲਾ ਅਬਦਾਲੀ ਸਿੰਘਾਂ ਦੇ ਕੋਲੋਂ ਹਾਰ ਜਾਂਦਾ ਏ। ਤਾਂ ਕੁਝ ਹੀ ਸਮੇਂ ਦੇ ਵਿੱਚ ਸਿੰਘ ਨੇ ਜਿਹੜੇ ਉਹ ਅਬਦਾਲੀ ਤੋਂ ਵੱਡੇ ਘੱਲੂਘਾਰੇ ਦਾ ਬਦਲਾ ਲੈ ਲੈਂਦੇ ਨੇ ਅਤੇ ਬਾਅਦ ਦੇ ਵਿੱਚ ਉਸ ਜ਼ਖਮ ਕਰਕੇ ਅਬਦਾਲੀ ਦੀ ਮੌਤ ਹੋ ਜਾਂਦੀ ਹੈ।